ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ, ਆਪਾਂ ਅੰਮ੍ਰਿਤਸਰ ਜਾਂਦੇ ਹੁੰਦੇ ਆ ਤੇ ਅੱਜ ਆਪਾਂ ਰਾਸਤੇ 'ਚ ਇੱਕ ਗੁਰਦੁਆਰਾ ਆਉਂਦਾ ਵਾ ਬਾਬਾ ਨੌਧ ਸਿੰਘ, ਤੇ ਉਹਨਾਂ ਦੇ ਗੁਰਦੁਆਰੇ ਦੇ ਕਰੀਬ ਇੱਧਰੋਂ ਜਦੋਂ ਫਿਰੋਜ਼ੀ ਜੀਰੇ ਵਾਲੀ ਸਾਈਡ ਤੋਂ ਜਾਈਦਾ, ਕਨੈਕਟਰ ਸਾਈਡ ਆ, ਘੋੜੇ ਰੱਖੇ ਆ। ਇਹ ਘੋੜੇ ਉਹ ਆ ਜਿਹੜੇ ਜਿੱਦਾਂ ਦਲ ਦਲ 'ਚ ਹੁੰਦੇ ਆ ਨਿਹੰਗ ਸਿੰਘਾਂ ਕੋਲੇ, ਉਹਨਾਂ ਦੇ ਜਿਹੜੇ ਰਿਟਾਇਰਮੈਂਟ ਰਿਟਾਇਰਮੈਂਟ ਹੋ ਜਾਂਦੇ ਘੋੜੇ, ਜਾਂ ਜਿਨ੍ਹਾਂ ਦੇ ਕੋਈ ਪ੍ਰੋਬਲਮ ਆ ਜਾਂਦੀ ਆ, ਲੱਤ 'ਚ ਪ੍ਰੋਬਲਮ ਆ ਜਾਂਦੀ ਕਿਸੇ ਵੀ ਤਰ੍ਹਾਂ ਦੀ, ਇਹ ਉਹ ਘੋੜੇ ਆ। ਤੇ ਅੱਜ ਆਪਾਂ ਇੱਥੇ ਰੁਕੇ ਸੀਗੇ ਤੇ ਮੈਂ ਕਿਹਾ ਸੀ ਚਲੋ ਆਪਾਂ ਵੀਡੀਓ ਬਣਾ ਕੇ ਦਰਸ਼ਨ ਕਰਾ ਦਈਏ ਸਾਰਿਆਂ ਨੂੰ।
ਹਾਂ, ਨੀਲਾ ਨੀਲਾ
ਤੇ ਆਹ ਵੇਖੋ, ਬਹੁਤ ਵਿੱਚ ਵਿੱਚ ਪੋਨੀ ਪੋਨੀ ਘੋੜੇ ਵੀ ਬਹੁਤ ਆ, ਹੋਰ ਚੰਗੇ ਚੰਗੇ ਨਸਲਾਂ ਦੇ, ਜਿਵੇਂ ਨੀਲੇ ਮੱਝੂ ਕਿਆਂ ਵਾਲੇ, ਇਸ ਤਰ੍ਹਾਂ ਦੇ। ਚਲੋ ਦਲ ਨਿਹੰਗ ਸਿੰਘਾਂ ਵਾਲੇ ਘੋੜੇ ਤਾਂ ਸਾਰੇ ਵਧੀਆ ਹੁੰਦੇ ਆ। ਤੇ ਇੱਕ ਵਾਰੀ ਤੁਸੀਂ ਆਹ ਨਿਗਾਹ ਮਾਰੋ, ਆਹ ਨੀਲਾ ਵਛੇਰਾ ਖੜਾ ਸੀਗਾ। ਦੇਖੋ, ਬਹੁਤ ਸੋਹਣੇ ਸੋਹਣੇ ਜਾਨਵਰ ਸੀਗੇ ਇੱਥੇ। ਜਦੋਂ ਆਪਾਂ ਜੀਰੇ ਵਾਲੀ ਸਾਈਡ ਤੋਂ ਅੰਮ੍ਰਿਤਸਰ ਜਾਈ ਨੂੰ ਅੰਮ੍ਰਿਤਸਰ ਨੂੰ ਜਾਈਦਾ, ਤਰਨ ਤਾਰਨ ਟੱਪ ਕੇ ਗੁਰਦੁਆਰਾ ਆਉਂਦਾ ਬਾਬਾ ਨੋਧ ਸਿੰਘ। ਤੇ ਆਪਾਂ ਰੁਕੇ ਸੀ ਰਾਹ 'ਚ। ਆਹ ਦੇਖੋ, ਉਹ ਨੀਲਾ, ਅੱਗੇ ਪੋਨੀ ਆ ਗਿਆ।
ਆ ਵੇ।
ਦੇਖੋ ਮਿੱਤਰੋ, ਕਿੱਡੇ ਸੋਹਣੇ ਸੋਹਣੇ ਘੋੜੇ।
ਭਾਈ ਕਦੋਂ ਮਾਰ
ਇੱਧਰਲੇ ਬੰਨੇ ਨੁਕਰਾ ਖੜਾ ਸੀ। ਬਾਬਾ ਬਾਬਾ ਜੀ ਪਾਣੀ ਪਿਆ ਕੇ ਗਏ ਇੱਥੇ, ਸੇਵਾ ਕਰਦੇ ਘੋੜਿਆਂ ਦੀ। ਬਹੁਤ ਬਹੁਤ ਜ਼ਿਆਦਾ ਘੋੜੇ ਸੀ, ਘੋੜੀਆਂ ਘੋੜੀਆਂ ਵੀ ਸੀ, ਉਹ ਇੱਕ ਬੰਨੇ ਸੀ, ਕੋਈ ਸੂਈਆਂ ਸੀ, ਕੋਈ ਉਵੇਂ ਸੀ, ਬੱਚੇ ਸੀ ਛੋਟੇ ਛੋਟੇ। ਇੱਧਰ ਬਾਬਾ ਜੀ।
ਪੰਜਾ ਦਾ ਨਹੀਂ।
ਇੱਧਰਲੇ ਪਾਸੇ ਨੁਕਰੇ ਖੜੇ ਸੀ, ਇੱਕ ਉਹ ਪੰਜ ਕਲਿਆਣ ਖੜਾ।
ਉਹ ਨੁਕਰਾ ਬਹੁਤ ਚੰਗਾ ਘੋੜਾ ਖੜਾ ਸੀ ਇੱਕ। ਚਲ ਆ ਜਾ ਓਏ। ਇੱਧਰ ਅੱਗੇ ਵੇਖ ਲਓ, ਵਿੱਚ ਗਾਵਾਂ ਕਾ ਛੋਟੇ ਛੋਟੇ ਕਮੈਟ ਰੰਗ ਦਾ ਪੋਨੀ। ਚਿੱਟੇ ਰੰਗ ਦਾ ਪੋਨੀ ਵੇਖ ਲਓ। ਇੱਧਰ ਕਾਲੇ ਰੰਗ ਦਾ ਮੱਥੇ ਟਿੱਕਾ। ਇੱਧਰ ਪੰਜ ਕਲਿਆਣ ਮਾ ਚੰਬਾ ਘੋੜਾ ਖੜਾ ਸੀ, ਬਹੁਤ ਚੰਗਾ, ਦੇਖੋ ਕਿੱਡਾ ਸੋਹਣਾ। ਇੱਧਰ ਕੁੱਤਾ ਰੱਖਿਆ ਸੀ ਇਹ ਰੋਟਵੀਲਰ ਬਾਬਿਆਂ ਨੇ। ਤੇ ਤੇ ਇੰਨੇ ਇੰਨੇ ਹੀ ਘੋੜੇ ਦੇਖ ਲਓ ਤੁਸੀਂ ਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ, ਲਾਈਕ ਤੇ ਆਪਣੀਆਂ ਕਿਸੇ ਵੀ ਤਰ੍ਹਾਂ ਦੀ ਕੋਈ ਸੇਲ ਪਰਚੇਸ ਵਾਲੀ ਵੀਡੀਓ ਪਾਉਣ ਲਈ ਆਪਣੇ ਨਾਲ ਸੰਪਰਕ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ।